ਜਿਨ ਨਾਨਕ ਸਤਿਗੁਰ ਪੂਜਿਆ, ਜਿਨ ਨਾਨਕ ਸਤਿਗੁਰ ਹਰ ਪੂਜ ਕਰਾਵਾ, ਪੂਜ ਕਰਾਵਾ ਜਿੱਥੇ ਜਾਏ ਬਗੇ ਮੇਰਾ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ।
ਕਿਹੜੀ ਜਗ੍ਹਾ ਤੇ ਲੰਗਰ ਲਗਾਇਆ?
ਮੈਂ ਲਖਵਿੰਦਰ ਸਿੰਘ ਕੁਹਾਲੀ amritsar ਤੋਂ ਅੱਜ ਦਸਮੇਸ਼ ਮੈਡੀਕਲ ਸਟੋਰ ਵੱਲੋਂ, ਪਰਿਵਾਰ ਵੱਲੋਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਤੇ ਗਏ ਲੰਗਰ ਲਾਇਆ ਵਾ। ਮਹਾਰਾਜ ਖੁਸ਼ੀਆਂ ਕਰੇ ਪ੍ਰਮਾਤਮਾ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦਾ ਦਿਹਾੜਾ ਵਾ, ਦੁਨੀਆ ਦੇ ਰਹਿਬਰ ਮਹਾਰਾਜ ਸਤਿਗੁਰੂ ਸਾਰੀ ਦੁਨੀਆ ਤੇ ਖੁਸ਼ੀ ਸ਼ਾਂਤੀ ਬਖਸ਼ੇ, ਚੜ੍ਹਦੀ ਕਲਾ ਰਹੇ।
ਕਿਹੜੀ ਜਗ੍ਹਾ ਤੇ ਲੰਗਰ ਲਗਾਇਆ ਜੀ?
ਦਸਮੇਸ਼ ਮੈਡੀਕਲ ਸਟੋਰ ਦੇ ਉੱਤੇ ਜੀ, ਗੁਰੂ ਨਾਨਕ ਹਸਪੀਟਲ ਦੇ ਸਾਹਮਣੇ ਜੀ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਚ- ਚੱਲਦਾ ਰਿਹਾ ਕਰੂ ਉਪਰਾਲਾ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ।
ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਅੱਜ ਦੇ ਦਿਨ?
ਸੰਗਤ ਨੂੰ ਇਹ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ ਜੀ, ਖੁਸ਼ੀ ਸ਼ਾਂਤੀ ਬਖਸ਼ਣੀ ਚਾਹੀਦੀ ਹੈ ਜੀ।
ਕਿਹੜੀ ਜਗ੍ਹਾ ਤੇ ਲੰਗਰ ਲਗਾਇਆ ਜੀ?
ਜਗੀਰ ਸਿੰਘ ਜੀ, ਗੁਰੂ ਨਾਨਕ ਹਸਪਤਾਲ ਦੇ ਸਾਹਮਣੇ ਬਿਲਕੁਲ ਆਇਆ ਜੀ। ਹਾਂਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਨਮ ਦਿਨ ਤੇ ਲੰਗਰ ਮਹਾਰਾਜ ਖੁਸ਼ੀ ਵਿੱਚ ਜਨਮ ਦਿਨ ਦੀ ਖੁਸ਼ੀ ਵਿੱਚ ਚੱਲਦਾ। ਬਸ ਜੀ, ਇੰਨਾ ਬੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ।